ਤੇਰਾਂ ਸਾਲ ਬਾਪੂ ਜੀ ਹਜੂਰ ਸਾਹਿਬ ਸੇਵਾ ਕਰਦੇ ਸੀ ਮਾਤਾ ਸਾਹਿਬ ਕੌਰ ਗੁਰੂ ਘਰ ਦੇ ਵਿੱਚ ਜਾਂ ਲੰਗਰ ਦੇ ਵਿੱਚ। ਸਾਰੀ ਉਮਰ ਗੁਰੂ ਘਰਾਂ 'ਚ ਹੀ ਕੱਢੀ ਹੈ ਬਾਪੂ ਜੀ ਕਹਿੰਦੇ। ਵਿਆਹ ਕਰਾਇਆ ਨਹੀਂ, ਦੂਜੇ ਭੈਣ ਭਰਾ ਵਿਆਹੇ ਵਰੇ ਆ, ਪਰ ਬਾਪੂ ਨੇ ਹੱਥ ਹੀ ਮਾਰਤੇ ਵੀ ਤੁਹਾਨੂੰ ਪਤਾ ਹੀ ਹੈ ਕੌਣ ਕੌਣ। ਹੁਣ ਸਰੀਰ 'ਚ ਵੀ ਜਾਨ ਨਹੀਂ ਬਚੀ, ਸ਼ੂਗਰ ਦੇ ਨਾਲ ਲੱਤ ਗਲ ਗਈ ਸਾਰੀ। ਹੁਣ ਜਾਵੇ ਤਾਂ ਕਿੱਧਰ ਨੂੰ ਜਾਵੇ? ਬਾਪੂ ਜੀ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਸੀ, ਵਡਭਾਗੇ ਸਮਝਦੇ ਹਾਂ ਆਪਣੇ ਆਪ ਨੂੰ ਵੀ ਜਿਨ੍ਹਾਂ ਨੇ ਸਾਰੀ ਉਮਰ ਗੁਰੂ ਦੇ ਲੇਖੇ ਲਾਤੀ, ਗੁਰੂ ਦੇ ਘਰ ਦੇ ਵਿੱਚ ਸੇਵਾ ਤੇ ਲਾਤੀ, ਤੇ ਅੱਜ ਅਕਾਲ ਪੁਰਖ waheguru ਜੀ ਨੇ ਕਿਰਪਾ ਕਰਕੇ ਇਹਨਾਂ ਨੂੰ ਸਾਡੇ ਕੋਲ ਇੱਥੇ ਭੇਜਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੁਕੰਦ ਸਿੰਘ ਬਾਪੂ ਜੀ ਦੱਸਦੇ ਆ ਆਪਣਾ ਨਾਮ ਤੇ ਪਿਤਾ ਜੀ ਦਾ ਨਾਮ ਦੱਸਦੇ ਆ ਸਰਜੀਤ ਸਿੰਘ, ਤੇ ਪਿੰਡ ਸਾਫੂ ਵਾਲਾ, ਜ਼ਿਲ੍ਹਾ ਮੋਗਾ, ਡਰੋਲੀ ਭਾਈ ਕੋਲੇ।
ਸਰਜੀਤ ਸਿੰਘ।
ਤੇਰਾਂ ਸਾਲ ਬਾਪੂ ਜੀ ਹਜੂਰ ਸਾਹਿਬ ਸੇਵਾ ਕਰਦੇ ਸੀ ਮਾਤਾ ਸਾਹਿਬ ਕੌਰ ਗੁਰੂ ਘਰ ਦੇ ਵਿੱਚ ਜਾਂ ਲੰਗਰ ਦੇ ਵਿੱਚ। ਸਾਰੀ ਉਮਰ ਗੁਰੂ ਘਰਾਂ 'ਚ ਹੀ ਕੱਢੀ ਹੈ ਬਾਪੂ ਜੀ ਕਹਿੰਦੇ। ਵਿਆਹ ਕਰਾਇਆ ਨਹੀਂ, ਦੂਜੇ ਭੈਣ ਭਰਾ ਵਿਆਹੇ ਵਰੇ ਆ, ਪਰ ਬਾਪੂ ਨੇ ਹੱਥ ਹੀ ਮਾਰਤੇ ਵੀ ਤੁਹਾਨੂੰ ਪਤਾ ਹੀ ਹੈ ਕੌਣ ਕੌਣ। ਤੇ ਇਹ ਆਪਾਂ ਭਲੀ ਭਾਂਤ ਜਾਣਦੇ ਹੀ ਆ ਦੁਨੀਆਦਾਰੀ ਨੂੰ ਅੱਜ ਦੀ ਨੂੰ। ਪਰ ਅੱਜ ਬਾਪੂ ਜੀ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ ਸੀ, ਵਡਭਾਗੇ ਸਮਝਦੇ ਹਾਂ ਆਪਣੇ ਆਪ ਨੂੰ ਵੀ ਜਿਨ੍ਹਾਂ ਨੇ ਸਾਰੀ ਉਮਰ ਗੁਰੂ ਦੇ ਲੇਖੇ ਲਾਤੀ, ਗੁਰੂ ਦੇ ਘਰ ਦੇ ਵਿੱਚ ਸੇਵਾ ਤੇ ਲਾਤੀ, ਤੇ ਅੱਜ ਅਕਾਲ ਪੁਰਖ waheguru ਜੀ ਨੇ ਕਿਰਪਾ ਕਰਕੇ ਇਹਨਾਂ ਨੂੰ ਸਾਡੇ ਕੋਲ ਇੱਥੇ ਭੇਜਿਆ। ਬਾਪੂ ਜੀ ਦੀ ਸੇਵਾ ਦਾ ਮੌਕਾ ਸਾਨੂੰ ਮਿਲਿਆ। ਅਰਦਾਸ ਕਰਿਓ ਬਾਪੂ ਜੀ ਤੰਦਰੁਸਤ ਹੋ ਕੇ, ਤਕੜੇ ਹੋ ਕੇ ਆਪਣਾ ਜੀਵਨ ਸੇਵਾ ਦੇ ਲੇਖੇ ਲਾਉਣ। ਇਸ ਤਰ੍ਹਾਂ ਬਹੁਤ ਸਾਰੇ ਮੈਂਬਰ ਸਾਡੇ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਸਾਰਾ ਜੀਵਨ ਆਪਣਾ ਇਸੇ ਤਰ੍ਹਾਂ ਬ- ਬਤੀਤ ਕੀਤਾ, ਪਰ ਬੁਢਾਪੇ ਦੇ ਵਿੱਚ ਜਾ ਕੇ ਕੁਝ ਆਪਣੀਆਂ ਕੀਤੀਆਂ ਕਹਿ ਦਈਏ, ਜਿਹੜੀਆਂ ਪਰਿਵਾਰ ਨਾਲ ਗੁੱਸੇ ਨਾਰਾਜ਼ਗੀਆਂ ਹੁੰਦੀਆਂ, ਉਹ ਗੱਲ ਕਰ ਲਈਏ, ਚਾਹੇ ਆਪਾਂ ਕੁਝ ਆਪਣਿਆਂ ਵੱਲੋਂ ਮੁੱਖ ਮੋੜ ਲਿਆ ਜਾਂਦਾ, ਫਿਰ ਬੁਢਾਪੇ 'ਚ ਵੀ ਕੌਣ ਸਾਂਭੂ ਇਹਨਾਂ ਨੂੰ। ਇਹ ਦੋਨੋਂ ਕਾਰਨ ਬਣ ਕੇ ਇਸ ਹਾਲਾਤ 'ਚ ਖੜੇ ਹੋ ਜਾਂਦੇ ਆ ਫਿਰ ਬਜ਼ੁਰਗ ਵਿਚਾਰੇ, ਨਾ ਉਧਰ ਜੋਗੇ ਨਾ ਇੱਧਰ ਜੋਗੇ। ਜਦੋਂ ਤਾਂ ਸਰੀਰ ਚੱਲਦਾ ਸੀ ਉਦੋਂ ਤਾਂ ਕਰਕੇ ਖਾ ਲਿਆ, ਸੇਵਾ ਵੀ ਕਰੀ ਗਏ, ਗੁਰੂ ਘਰ 'ਚ ਪ੍ਰਸ਼ਾਦਾ ਪਾਣੀ ਛਕੀ ਗਏ। ਹੁਣ ਸਰੀਰ 'ਚ ਵੀ ਜਾਨ ਨਹੀਂ ਬਚੀ, ਸ਼ੂਗਰ ਦੇ ਨਾਲ ਲੱਤ ਗਲ ਗਈ ਸਾਰੀ। ਹੁਣ ਜਾਵੇ ਤਾਂ ਕਿੱਧਰ ਨੂੰ ਜਾਵੇ? ਅਰਦਾਸ ਕਰਿਓ ਬਾਪੂ ਜੀ ਵਾਸਤੇ, ਬਾਪੂ ਜੀ ਨੂੰ waheguru ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ, ਸਾਨੂੰ ਵੀ ਸਮੱਤ ਬੁੱਧੀ ਬਖਸ਼ਣ, ਅਸੀਂ ਬਾਪੂ ਜੀ ਦੀ ਸੇਵਾ ਸੰਭਾਲ ਕਰ ਸਕੀਏ। ਜਿਹੜੇ ਤਖਤ ਸ੍ਰੀ ਨੰਦੇੜ ਸਾਹਿਬ ਤੋਂ ਅੱਜ supneya da ghar ਪਹੁੰਚੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।